اک ਲੜਕੀ ਰੁੰਨੀ ਹੈਗੀ ਆਈ ਤੇ ਉਹ ਜਿਹੜਾ ਹਜ਼ਰਤ ਵਾਰਿਸ ਸ਼ਾਹ ਹੋਇਆ ਨਾ, ਉਸ ਨੇ ਜਦੋਂ ਇੰਡੀਆ ਪਾਕਿਸਤਾਨ ਦੀ ਵੰਡ ਹੋਈ ਨਾ, ਉਸ ਇੱਕ ਲੜਕੀ ਨੇ ਰੋ ਤੇ ਵਾਰਿਸ ਸ਼ਾਹ ਨੂੰ ਆਖਿਆ ਹੈਗਾ। ਉਸ ਆਖਿਆ, ਇੱਕ ਰੁੰਨੀ ਸੀ ਧੀ ਪੰਜਾਬ ਦੀ, ਕਰ ਕਰ ਲੰਮੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਪੈਣ। ਲੋਕਾਂ ਦੇ ਕੋਲ ਕੀ ਆ? ਮੁਹੱਬਤ ਹੈਗੀ ਆਈ। ਕੀ ਹੈਗਾ? ਸਿਹਤ ਹੈਗੀ ਆਈ। ਕੀ ਹੈਗਾ? ਅਖਲਾਕ ਹੈਗਾ। ਕਿਸੇ ਦੀ ਧੀਣ ਭੈਣ ਮੇਰੇ ਘਰ ਸੌਂ ਗਈ ਹੈ ਖੇਡਦੀ ਖੇਡਦੀ, ਨੌਜਵਾਨ 16-16 ਸਾਲਾਂ ਦੀਆਂ ਲੜਕੀਆਂ, 14-14 ਸਾਲਾਂ, 18-18 ਸਾਲਾਂ ਦੀਆਂ, ਤੇ ਮੇਰੇ ਘਰ ਹੀ ਸੁੱਤੀ ਰਹੇਗੀ। ਉਸ ਲੋਕ ਵੇਂਹਦੇ ਆਏ, ਇਹ ਫਲਾਣੇ ਨਵਾਜ਼ ਜੱਟ ਨੁਨਾਰੀ, ਉਸ ਦਾ ਦਾਦਾ ਮੀਆਂ ਸੋਨਾ, ਇਹ ਉਹਦੀ ਬੱਚੀ ਹੈ। ਇਹ ਮੁਹੰਮਦ ਇਕਬਾਲ ਦਾ ਬਾਪ ਜਿਹੜਾ ਬਖਸ਼ਾ ਹੈ, ਉਹਦੀ ਬੱਚੀ ਹੈ। ਇਸ ਤਰੀਕੇ, ਇਸ ਤਰ੍ਹਾਂ ਗੈਰ ਮਜ਼ਹਬ ਦੀਆਂ ਨਾਲ ਲੜਕੀਆਂ ਬੱਚੀਆਂ ਨਾਲ ਨਹੀਂ ਸਲੂਕ ਕੀਤਾ ਜਾਂਦਾ। ਅੱਜ ਤਾਂ ਸਾਡੀਆਂ ਇੱਜ਼ਤਾਂ ਰਾਹ ਤੇ ਜਾਂਦੀਆਂ, ਲੁੱਟੀਆਂ ਜਾਂਦੀਆਂ ਨੇ, ਘਰਾਂ ਦੇ ਵਿੱਚ ਮਹਿਫੂਜ਼ ਨਹੀਂ ਹੈ। ਉਹ ਜਿਹੜਾ ਕੁਲਤਾਰ ਸਿੰਘ ਹਾਕਮ ਸਿੰਘ ਦਾ ਬੇਟਾ ਹੈਗਾ ਨਾ, ਉਹਦੀ ਦਸਤੇ ਨਿਸ਼ਾਨੀ, ਉਸ ਤਰ੍ਹਾਂ ਦੇ ਮਕਾਨ ਵੀ ਇਸ ਟਾਈਮ ਖੜੇ ਨੇ, ਕਾਇਮ ਮਕਾਮ ਅਜੇ ਮਕਾਨ ਖੜੇ ਨੇ ਪੁਰਾਣੇ। ਇਸ ਤਰਫ 3 SP ਆ, ਉਹ ਸਿੱਖਾਂ ਦਾ ਹੈਗਾ, 4 SP ਵੀ ਸਿੱਖਾਂ ਦਾ, 8 SP ਸਿੱਖਾਂ ਦਾ, ਪ੍ਰਤਾਪਾ ਉਹ ਵੀ ਸਿੱਖਾਂ ਦਾ ਹੈਗਾ। ਅੱਗੇ ਨਾਨਕਪੁਰ ਆ ਜਾਂਦਾ ਹੈ, ਉਹ ਵੀ ਸਿੱਖਾਂ ਦਾ ਹੈਗਾ। ਬੇਦੀ ਚੱਕ ਆ ਜਾਂਦਾ, ਉਹ ਵੀ ਸਿੱਖਾਂ ਦਾ। ਗੁਰੂ ਚੱਕ ਆ ਜਾਂਦਾ, ਉਹ ਵੀ ਸਿੱਖਾਂ ਦਾ ਹੈਗਾ। ਅਕਾਲਗੜ੍ਹ ਆ ਜਾਂਦਾ, ਉਹ ਵੀ ਸਿੱਖਾਂ ਦਾ। ਉਹਨਾਂ ਦਾ ਬਾਗ ਵਾਲਾ ਖੂਹ ਵੱਜਦਾ ਸਾਡੇ ਨਾਲ ਪਾਰ ਵਾ, ਸਾਡੇ ਨਾਲ ਗੁਆਂਢੀ ਹੈਗਾ, ਸਾਡੇ ਵੱਡਿਆਂ ਨੂੰ ਜਾਣਦੇ ਆ, ਸਾਡੇ ਵੱਡੇ ਉਹਨਾਂ ਨੂੰ ਜਾਣਦੇ ਆ, ਇੱਕ ਦੂਜੇ ਕੋਲ ਆਂਦੇ ਜਾਂਦੇ ਆ, ਭਾਈਚਾਰੇ ਆ। ਉਸ ਬਿਨਾ ਤੇ ਉਹ ਆਂਦਾ ਵੀਜ਼ੇ ਤੇ, ਇੱਥੇ ਮੁੜ ਰਹਿੰਦਾ, ਇੱਥੇ ਸਾਨੂੰ ਸਾਰੇ ਸਾਡੇ ਵੱਡਿਆਂ ਨੂੰ ਮਿਲ ਤੇ ਜਾਂਦਾ, ਸਾਨੂੰ ਆਖ ਜਾਂਦਾ ਵੀ ਕਦੇ ਆਓ ਸਾਡੇ ਕੋਲ। ਇੱਕ ਵਾਰੀ ਉਸ ਆਵਦੇ ਝੋਟੇ ਦੀਆਂ ਤਸਵੀਰਾਂ ਲਿਆਂਦੀ, ਸਾਨੂੰ ਵਿਖਾਈਆਂ ਵੀ ਯਾਰ ਤੁਸੀਂ ਇਹ ਨਾ ਆਖੋ ਵੀ ਉੱਥੇ ਲੋਕ ਭੁੱਖੇ ਨੇ ਤੇ ਉਸ ਆਵਦੀ ਭੁੱਖ ਦੀ ਗਰੀਬੀ ਦੀ ਵਜ੍ਹਾ ਤੋਂ ਇਹ ਪਿਛਾਂਹ ਹਟ ਤੇ ਆ ਯਾਦ ਕਰਦੇ। ਨਹੀਂ, ਅਸੀਂ ਤੁਹਾਡੀ ਚਾਹਤ ਨਾਲ ਆਨੇ ਆਂ, ਮੁਹੱਬਤ ਨਾਲ ਆਨੇ ਆਂ, ਆਵਦੇ ਉਸ ਰਕਬੇ ਨੂੰ ਵੇਖਣ ਆਨੇ ਆਂ, ਤੁਹਾਨੂੰ ਮਿਲਣ ਆਨੇ ਆਂ। ਪਤਾ ਉਸ ਦੀ ਸਖਾਵਤ ਪੁੱਛਣਾ ਹੈ ਤੇ ਸਾਡੀਆਂ ਪੰਜਾਬ ਦੀਆਂ ਮੱਝਾਂ ਹੁੰਦੀਆਂ ਆਈਆਂ, ਸਾਡਾ ਆਪਦਾ ਘਿਓ ਹੁੰਦਾ ਘਰ ਦਾ, ਸਾਡਾ ਆਪਦਾ ਦੁੱਧ ਹੁੰਦਾ, ਸਾਡੇ ਕੋਲ ਲੱਸੀ ਹੁੰਦੀ ਆਈ, ਸਬਜ਼ੀ ਉਹ ਹੁੰਦੀ ਆਈ ਜਿਹੜੀਆਂ ਦੋ ਤੋਰੀ ਦੀਆਂ ਵੱਲਾਂ 'ਚ ਕੱਢਦੇ ਆ, ਦੋ ਕੱਦੂ ਦੀਆਂ ਤੇ ਕੱਢਦੇ ਆ, ਸਾਰਾ ਪਿੰਡ ਉੱਥੋਂ ਜਾ ਕੇ ਤੋੜ ਲੈਂਦਾ, ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈ। ਕਿਸ ਦੇ ਕੋਲ ਘਰ ਦੇ ਵਿੱਚ ਘਿਓ ਨਹੀਂ ਹੁੰਦਾ ਤਾਂ ਦੂਸਰੇ ਘਰੋਂ ਮੰਗ ਤੇ ਉਹ ਆਵਦੀ ਹਾਂਡੀ ਕਰ ਲੈਂਦਾ। ਜਿੰਦੇ ਕੋਲ ਲੱਸੀ ਨਹੀਂ ਆਈ, ਦੂਏ ਘਰੋਂ ਲੱਸੀ ਲਿਆ ਤੇ ਉਹ ਆਵਦੀ ਘਰੀਂ ਲੱਸੀ ਕਰ ਲੈਂਦਾ। ਕਿਸੇ ਦੇ ਘਰ ਮਹਿਮਾਨ ਆ ਜਾਂਦਾ, ਦੂਸਰੇ ਘਰੋਂ ਮੰਗ ਤੇ ਦੁੱਧ ਲੈ ਜਾਂਦਾ, ਉਹਨਾਂ ਦੇ ਪੈਸੇ ਨਹੀਂ ਹੁੰਦੇ ਆ, ਐਵੇਂ ਦਿੰਦੇ ਆ, ਉਹ ਤਾਂ ਮੁਹੱਬਤ ਹੈਗੀ ਆਈ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਸਾਂਝੀਆਂ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੇ ਪਿੰਡ 4SP। 1947 ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਰਦਾਰ ਹਾਕਮ ਸਿੰਘ ਦਾ ਵਸਾਇਆ ਪਿੰਡ ਹੈ।
ਇਸ ਪਿੰਡ ਦੇ ਵਿੱਚ ਸਿੱਖ ਸਰਦਾਰ ਤੇ ਮੁਸਲਮਾਨ ਰਲ ਕੇ ਵਸਦੇ ਸੀ। 1947 ਦੀ ਵੰਡ ਹੋਣ ਕਾਰਨ ਇੱਥੋਂ ਉਹਨਾਂ ਨੂੰ ਪ੍ਰਵਾਸ ਕਰਕੇ ਚੜ੍ਹਦੇ ਪੰਜਾਬ ਜਾਣਾ ਪਿਆ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ਪਿੰਡ ਤੋਂ 1 ਮੀਲ ਪਹਿਲਾਂ ਹੀ ਸਾਨੂੰ ਦੇਖਣ ਨੂੰ ਮਿਲਦਾ ਹੈ ਸਰਦਾਰ ਹਾਕਮ ਸਿੰਘ, ਜੋ ਕਿ ਇਸ ਪਿੰਡ ਦੇ ਮਾਲਕ ਸਨ। ਅੱਗੋਂ ਉਹਨਾਂ ਦੇ ਪੁੱਤਰ ਸਰਦਾਰ ਕਰਤਾਰ ਸਿੰਘ ਜੀ ਦਾ ਇਹ ਡੇਰਾ ਹੋਇਆ ਕਰਦਾ ਸੀ ਤੇ ਹੁਣ ਇਸ ਡੇਰੇ ਦੀ ਬਸ ਇੰਨੀ ਕੁ ਨਿਸ਼ਾਨੀ ਹੀ ਮੌਜੂਦ ਹੈ। ਤੇ ਇਸੇ ਹੀ ਡੇਰੇ ਦੀ ਬੈਕ ਸਾਈਡ ਤੇ ਇੱਕ ਹੀ ਗਲੀ ਲੱਗਦੀ ਹੈ। ਇੱਕ ਦਰਵਾਜ਼ਾ ਡੇਰੇ ਨੂੰ ਇਸਤੇਮਾਲ ਕੀਤਾ ਜਾਂਦਾ ਸੀ, ਦੂਸਰਾ ਦਰਵਾਜ਼ਾ ਉਹ ਆਪਣੀ ਰਿਹਾਇਸ਼ ਵਾਸਤੇ ਇਸਤੇਮਾਲ ਕਰਦੇ ਸੀ। ਇਸ ਡੇਰੇ ਦੀ ਬਿਲਕੁਲ ਬੈਕ ਸਾਈਡ ਤੇ ਹੀ ਉਹਨਾਂ ਦੀ ਰਿਹਾਇਸ਼ ਵੀ ਹੋਇਆ ਕਰਦੀ ਸੀ। ਤੇ ਇਹ ਹੈ ਉਹ ਜਗ੍ਹਾ ਜਿੱਥੇ ਇਸ ਪਿੰਡ ਦੇ ਜਗੀਰਦਾਰ ਸਰਦਾਰ ਹਾਕਮ ਸਿੰਘ ਤੇ ਕਰਤਾਰ ਸਿੰਘ ਦੇਸ ਪੰਜਾਬ ਦੀ ਹੋਈ ਵੰਡ ਤੋਂ ਪਹਿਲਾਂ ਵਸਦੇ ਸਨ। ਤੇ ਇਸ ਜਗ੍ਹਾ ਦਾ ਵੀ ਪੁਰਾਣਾ ਇੰਨਾ ਜਿਹਾ ਹਿੱਸਾ ਹੀ ਪਿਆ ਹੈ। ਛੱਤ ਤੇ TR ਪਾ ਕੇ ਟੈਲਾਂ ਲੱਗ ਗਈਆਂ, ਪਰ ਛੱਤ ਦੇ ਬਾਲੇ ਉਹੀ ਉਂਝ ਹੀ ਆਪਣੀ ਅਸਲ ਹਾਲਤ 'ਚ ਮੌਜੂਦ ਨੇ। ਪਿੰਡ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਹੈ ਉਹ ਮਸਜਿਦ ਜਿੱਥੇ ਸਰਦਾਰ ਕਰਤਾਰ ਸਿੰਘ ਦੀ ਰਾਖ ਦੀ ਢੇਰੀ ਹੋਇਆ ਕਰਦੀ ਸੀ। ਪਿੰਡ ਤੋਂ ਬਾਹਰ 1 ਮੀਲ ਦੇ ਪੰਧ ਤੇ ਇਹ ਚੀਜ਼ਾਂ ਮੌਜੂਦ ਨੇ। ਤੇ ਇਹ ਹੈ ਉਹ ਮਸਜਿਦ ਜਿਹੜੀ ਪੰਜਾਬ ਦੀ ਹੋਈ ਵੰਡ ਤੋਂ ਪਹਿਲਾਂ ਪਿੰਡ ਵਿੱਚ ਬਣਾਈ ਗਈ ਸੀ। ਤੇ ਇਹ ਹੈ ਪਿੰਡ ਦਾ ਗੌਰਮਿੰਟ ਮਾਡਲ ਪ੍ਰਾਇਮਰੀ ਸਕੂਲ 4SP, ਜੋ ਕਿ ਦੇਸ ਪੰਜਾਬ ਦੀ ਹੋਈ ਵੰਡ ਤੋਂ ਪਹਿਲਾਂ ਪਿੰਡ ਵਿੱਚ ਸਕੂਲ ਨਹੀਂ ਹੋਇਆ ਕਰਦਾ ਸੀ।
ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ ਜੀ?
ਅੱਲਾ ਦਾ ਸ਼ੁਕਰ ਹੈ, ਕਰਮ ਮਾਲਕ ਦਾ।
ਨਾਮ ਕੀ ਭਾਈ ਆਪਣਾ?
ਮੁਹੰਮਦ ਨਵਾਜ਼।
ਸਹੀ, ਤੇ ਵਾਲਦ ਸਾਹਿਬ ਦਾ?
ਵਾਲਦ ਸਾਹਿਬ ਦਾ ਮੁਹੰਮਦ ਸੁਲੇਮਾਨ।
ਠੀਕ। ਅੱਛਾ ਭਾਈ, 47 ਦੀ ਵੰਡ ਤੋਂ ਪਹਿਲਾਂ ਪੁਰਾਣੇ ਇੱਥੋਂ ਦੇ ਵਸਨੀਕ ਜੇ ਤੁਸੀਂ?
ਅਸੀਂ ਜੀ ਬਹੁਤ ਪੁਰਾਣੇ ਹੈਗੇ ਆ। ਅਸੀਂ ਜਦੋਂ ਦੇ ਆਪਣਾ ਅੰਗਰੇਜ਼ ਆਇਆ ਨਾ, ਆਪਣੇ ਪਾਕਿਸਤਾਨ ਇੰਡੀਆ ਤੇ ਕਬਜ਼ਾ ਹੋਇਆ ਹੈ, ਹਾਂਜੀ।
ਹਾਂਜੀ।
ਅਸੀਂ ਉਸ ਤੋਂ ਪਹਿਲਾਂ ਦੇ ਇੱਥੋਂ ਦੇ ਵਸਨੀਕ ਹਾਂ।
ਠੀਕ।
ਇਹ 4SP ਗਾਉਂ ਹੈ।
ਹਾਂਜੀ।
ਜ਼ਿਲ੍ਹਾ ਪਾਕਪਤਨ ਇਸ ਟਾਈਮ ਤੇ ਸਾਡਾ।
ਜੀ।
ਪਹਿਲੇ ਸਾਡਾ ਜ਼ਿਲ੍ਹਾ ਹੁੰਦਾ ਸੀ ਮਿੰਟਗੁਮਰੀ, ਸਾਹੀਵਾਲ ਜਿਹਨੂੰ ਅੱਜ ਕੱਲ੍ਹ ਬੋਲਿਆ ਜਾਂਦਾ ਹੈ।
ਠੀਕ।
ਮਿੰਟਗੁਮਰੀ ਜਿਹਨੂੰ ਅੱਜ ਕੱਲ੍ਹ ਸਾਹੀਵਾਲ ਬੋਲਿਆ ਜਾਂਦਾ ਹੈ।
ਹਾਂਜੀ।
ਸਾਡਾ ਪਹਿਲੇ ਉਹ ਜ਼ਿਲ੍ਹਾ ਹੁੰਦਾ ਸੀ ਜਿਹਦੇ ਵਿੱਚ ਉਕਾੜਾ ਵੀ ਸ਼ਾਮਲ ਸੀ, ਪਾਕਪਤਨ ਸ਼ਰੀਫ ਵੀ ਸ਼ਾਮਲ ਹੈ, ਇਹ ਤਹਿਸੀਲਾਂ ਹੁੰਦੀਆਂ ਸੀ। ਇਹ ਮੁਲਤਾਨ ਰੋਡ ਵੱਜਦਾ। ਕਿਸੇ ਜ਼ਮਾਨੇ ਇਹ ਇੰਡੀਆ ਤੋਂ ਜਿਹੜਾ ਨਾ ਦਿੱਲੀ ਤੋਂ ਇਹ ਰੋਡ ਲੰਘਦਾ ਹੈੱਡ ਸੁਲੇਮਾਨ ਤੋਂ, ਤੇ ਇਹ ਮੁਲਤਾਨ ਦਾ ਰਸਤਾ ਹੈਗਾ।
ਤੇ ਖੂਹ ਕਿੰਨੇ ਕੁ ਸੀ ਜੀ ਆਪਣੇ ਪਿੰਡ ਦੇ?
ਖੂਹ ਸਾਡੇ ਪਿੰਡ ਦੇ ਤਕਰੀਬਨ ਕੋਈ 10 ਕੁ ਖੂਹ ਹੈਗੇ ਸੀ।
10।
ਇਹ ਮਸ਼ਹੂਰ ਖੂਹ ਹੁੰਦਾ ਸੀ ਸਾਡਾ। ਇੱਕ ਵਾਂ ਹੁੰਦੀ ਸੀ ਸਾਡੀ ਜਿਹੜੀ ਐਂਡ ਤੇ ਹੁੰਦੀ ਸੀ ਲਹਿੰਦੇ ਵਾਲੇ ਪਾਸੇ, ਉਹਨੂੰ ਵਾਂ ਸੱਦਦੇ ਸੀ। ਵਾਂ ਉਹਨੂੰ ਬੋਲਿਆ ਜਾਂਦਾ ਸੀ ਜਿਹੜੇ ਦੋਹਰੇ ਲੋਟਿਆਂ ਦੀ, ਪੁਰਾਣੇ ਲੋਟਿਆਂ ਵਾਲੇ ਖੂਹ ਹੁੰਦੇ ਆ, ਟਿੰਡਾਂ ਵਾਲੇ, ਟਿੰਡਾਂ ਨਾਲ ਬੰਦੇ ਢੱਗੇ ਹੁੰਦੇ ਸੀ, ਬਲਦ।
ਹਾਂਜੀ। ਟਿੰਡਾਂ ਬਲਦ ਹਾਂਜੀ।
ਗਿੜਦੇ ਸੀ, ਲੋਟਿਆਂ ਨਾਲ ਪਾਣੀ ਆਉਂਦਾ ਸੀ। ਸਮਝ ਆ ਗਈ?
ਇਹ ਨਾਮ ਸ਼ੁਰੂ ਤੋਂ ਆਪਣਾ 4SP ਪਿੰਡ ਦਾ?
4SP ਇਹਦਾ ਨਾਂ ਜੀ ਅੰਗਰੇਜ਼ ਨੇ ਆ ਤੇ 4SP ਰੱਖਿਆ ਹੈ। ਪਹਿਲੇ ਦਾ ਸਾਨੂੰ ਨਹੀਂ ਪਤਾ ਵੀ ਇਹਦਾ ਕੀ ਨਾਂ ਸੀ ਜਾਂ ਕੀ ਨਹੀਂ। ਜਦੋਂ ਅੰਗਰੇਜ਼ ਆਇਆ, ਉਸਨੇ SP ਦੇ ਨਾਂ ਤੇ ਇਹਦਾ, ਇਹ ਨਹਿਰ ਦਾ ਕੋਈ ਸਾਡਾ ਸੁਹਾਗ ਪਾੜਾ ਦੇ ਨਾਂ ਤੇ ਨਹਿਰ ਹੈ, ਸੁਹਾਗ ਬੋਲਿਆ جاندا اے۔ ਸਾਡੇ ਨਾਲ ਵਾਹ کھڑا ਪੁਰਾਣਾ ਦਰਿਆ ਦਾ, ਹੈਡ ਸੁਲੇਮਾਨ ਦੇ ਉਤਲੇ ਬੰਨੇ ਇੰਡੀਆ ਦੇ ਵਿੱਚੋਂ ਇਹ ਪਾਣੀ ਇਸ ਵਾਹ ਦੇ ਵਿੱਚ ਵਹਿੰਦਾ ਸੀ। ਸਹੀ। ਉਸ ਤੋਂ ਬਾਅਦ ਜੇਹੜੀਆਂ ਹੈਗੀਆਂ ਕੋਈ ਕੱਚੇ ਰਸਤੇ ਹੁੰਦੇ ਆ, ਜੇਹੜੀਆਂ ਅੱਜ ਸਾਡੀਆਂ ਪੱਕੀਆਂ ਬਣੀਆਂ ਕਿ ਮਸਲਨ ਅਸੀਂ ਉਕਾੜੇ ਨੂੰ ਜਾਣਾ ਹੈ, ਸਾਹੀਵਾਲ ਨੂੰ ਜਾਣਾ ਹੈ, ਹਾਂ ਜੀ। ਹਵੇਲੀ ਨੂੰ ਜਾਣਾ ਹੈ, ਪਾਕਪਤਨ ਨੂੰ ਜਾਣਾ ਹੈ, ਤੋ ਅੱਜ ਇਹ ਪੱਕੀਆਂ ਬਣ ਗਈਆਂ ਨੇ। ਉਸ ਵੇਲੇ ਕੱਚੇ ਰਾਹ ਹੈ, ਇਹਨਾਂ ਨੂੰ ਸੱਦਿਆ ਦਮਾਮਣ ਸੜਕਾਂ। ਸਾਡੇ ਘਰ ਕੱਚੇ ਹੁੰਦੇ ਆ, ਛੱਪਰ ਹੁੰਦੇ ਆ, ਕਾਨਿਆਂ ਨੂੰ ਜਾਣਦੇ ਨੇ? ਸਰ ਤੇ ਕਾਨੇ ਹੁੰਦੇ ਨੇ ਵੱਢ ਤੇ, ਉਹਨਾਂ ਦੇ ਛੱਪਰ ਬੰਨ੍ਹ ਤੇ ਲੋਕ ਗਾਂਦੇ ਆ। ਸਾਡੇ ਕੋਲ ਕੀ ਹੁੰਦਾ, ਬਰਤਨ ਹੁੰਦੇ ਆ ਸਿਰਫ ਖਾਰੀ ਦੇ ਵਿੱਚ, ਭਾਂਡਿਆਂ ਵਾਲੀ ਖਾਰੀ ਹੁੰਦੀ ਨੂੰ ਜਾਣਦੇ ਨੇ? ਪੁਰਾਣੀ ਸਖਾਵਤ ਉਹਦੇ ਵਿੱਚ ਭਾਂਡਿਆਂ ਵਾਲੇ ਭਾਂਡੇ ਹੁੰਦੇ ਆ ਸਿਰਫ ਖਾਵਣ ਦੇ। 10 ਜੀਅ ਤੇ ਮੰਜੀਆਂ ਪੰਜ, 10 ਜੀਅ ਤੇ ਮੰਜੀਆਂ ਛੇ, 10 ਜੀਅ ਤੇ ਮੰਜੀਆਂ ਚਾਰ, ਕਿਸੇ ਤੇ ਦੋ ਸੌਣੇ ਨੇ, ਕਿਸੇ ਤੇ ਤਿੰਨ ਸੌਣੇ ਨੇ। ਸਮਝ ਆ ਗਈ? ਇਹ ਕੁਝ ਹੁੰਦਾ। ਕੋਈ ਲੋਕਾਂ ਦੇ ਕੋਲ ਜ਼ਿਆਦਾ ਬਿਸਤਰੇ ਨਹੀਂ ਹੁੰਦੇ ਹੈ, ਕੋਈ ਜ਼ਿਆਦਾ ਕਿਸੇ ਕੋਲ ਬਰਤਨ ਨਹੀਂ ਹੁੰਦੇ ਹੈ ਵਰਤਣ ਵਾਲੇ। ਲੋਕਾਂ ਦੇ ਕੋਲ ਕੀ ਆ? ਮੁਹੱਬਤ ਹੈਗੀ ਆ। ਕੀ ਹੈਗਾ? ਸਿਹਤ ਹੈਗੀ ਆ। ਕੀ ਹੈਗਾ? ਅਖਲਾਕ ਹੈਗਾ। ਕਿਸੇ ਦੀ ਧੀਣ ਭੈਣ ਮੇਰੇ ਘਰ ਸੌਂ ਗਈ ਹੈ ਖੇਡਦੀ ਖੇਡਦੀ, ਨੌਜਵਾਨ 16-16 ਸਾਲਾਂ ਦੀਆਂ ਲੜਕੀਆਂ, 14-14 ਸਾਲਾਂ, 18-18 ਸਾਲਾਂ ਦੀਆਂ, ਤੇ ਮੇਰੇ ਘਰ ਹੀ ਸੁੱਤੀ ਰਹੇਗੀ। ਨਹੀਂ ਪਤਾ, 10-10 ਸਾਲ ਦੇ ਅਸੀਂ ਖੁਦ ਮੱਝੂ ਨੰਗੇ ਰਹੇ ਹਾਂ। ਗਲ ਸਾਡੇ ਦੇ ਵਿੱਚ ਸਿਰਫ ਇੱਕ ਕਮੀਜ਼ ਹੁੰਦੀ ਹੈ ਗੋਡਿਆਂ ਤੋਂ ਥੱਲੇ ਤੱਕ। ਅੱਜ ਵੀ ਕੋਈ ਬੰਦਾ ਸਾਬਤ ਕਰ ਦੇ ਹੁੰਦੇ ਮੱਝ ਸਲਵਾਰ ਜਾਂ ਚਾਦਰ ਹੁੰਦੀ ਹੈ। ਸਾਡੇ ਵੱਡੇ ਲੋਕ ਜਿਹਨਾਂ ਤੇ ਮੱਝ ਚਾਦਰਾਂ ਹੁੰਦੀਆਂ ਨੇ। ਇਸ ਤਰ੍ਹਾਂ ਦਾ ਪਾਕਿਸਤਾਨ ਆ, ਉਸ ਵੇਲੇ ਮੁਹੱਬਤ ਆ, ਉਸ ਵੇਲੇ ਭਾਈਚਾਰਾ ਹੈਗਾ ਲੋਕਾਂ ਦੇ ਵਿੱਚ। ਉਸ ਲੋਕ ਵੇਂਹਦੇ ਆ, ਇਹ ਫਲਾਣੇ ਨਵਾਜ਼ ਜੱਟ ਨੁਨਾਰੀ, ਉਸ ਦਾ ਦਾਦਾ ਮੀਆਂ ਸੋਨਾ, ਇਹ ਉਹਦੀ ਬੱਚੀ ਏ। ਇਹ ਮੁਹੰਮਦ ਇਕਬਾਲ ਦਾ ਬਾਪ ਜਿਹੜਾ ਬਖਸ਼ਾ ਏ, ਉਹਦੀ ਬੱਚੀ ਏ। ਆਹ ਨਜ਼ਰ ਮੁਹੰਮਦ ਦਾ ਜਿਹੜਾ ਬਾਪ ਏ ਚਰਾਗ ਏ, ਉਹਦੀ ਬੱਚੀ ਏ। ਇਸ ਤਰੀਕੇ, ਇਸ ਤਰ੍ਹਾਂ ਗੈਰ ਮਜ਼ਹਬੀਆਂ ਨਾਲ, ਲੜਕੀਆਂ ਬੱਚੀਆਂ ਨਾਲ ਵੀ ਨਹੀਂ ਸਲੂਕ ਕੀਤਾ ਜਾਂਦਾ। ਅੱਜ ਤਾਂ ਸਾਡੀਆਂ ਇੱਜ਼ਤਾਂ ਰਾਹ ਤੇ ਜਾਂਦੀਆਂ, ਲੁੱਟੀਆਂ ਜਾਂਦੀਆਂ ਨੇ, ਘਰਾਂ ਦੇ ਵਿੱਚ ਮਹਿਫੂਜ਼ ਨਹੀਂ ਹੈ। ਇੱਕ ਲੜਕੀ ਰੁੰਨੀ ਹੈਗੀ ਏ ਤੇ ਉਹ ਜਿਹੜਾ ਹਜ਼ਰਤ ਵਾਰਿਸ ਸ਼ਾਹ ਹੋਇਆ ਨਾ, ਉਸ ਨੇ ਜਦੋਂ ਇੰਡੀਆ ਪਾਕਿਸਤਾਨ ਦੀ ਵੰਡ ਹੋਈ ਨਾ, ਉਸ ਵੇਲੇ ਇੱਕ ਲੜਕੀ ਨੇ ਰੋ ਤੇ ਤੇ ਵਾਰਿਸ ਸ਼ਾਹ ਨੂੰ ਆਖਿਆ ਹੈਗਾ, ਉਸ ਆਖਿਆ, ਇੱਕ ਰੁੰਨੀ ਸੀ ਧੀ ਪੰਜਾਬ ਦੀ, ਕਰ ਕਰ ਲੰਮੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਪੈਣ। ਪਤਾ ਉਸ ਦੀ ਸਖਾਵਤ ਪੁੱਛਣਾ ਹੈ ਤੇ ਸਾਡੀਆਂ ਪੰਜਾਬ ਦੀਆਂ ਮੱਝਾਂ ਹੁੰਦੀਆਂ ਆਈਆਂ, ਸਾਡਾ ਆਪਦਾ ਘਿਓ ਹੁੰਦਾ ਘਰ ਦਾ, ਸਾਡਾ ਆਪਦਾ ਦੁੱਧ ਹੁੰਦਾ, ਸਾਡੇ ਕੋਲ ਲੱਸੀ ਹੁੰਦੀ ਆਈ। ਸਬਜ਼ੀ ਉਹ ਹੁੰਦੀ ਆਈ ਜਿਹੜੀਆਂ ਦੋ ਤੋਰੀ ਦੀਆਂ ਵੱਲਾਂ 'ਚ ਕੱਢਦੇ ਆ, ਦੋ ਕੱਦੂ ਦੀਆਂ ਤੇ ਕੱਢਦੇ ਆ, ਸਾਰਾ ਪਿੰਡ ਉੱਥੋਂ ਜਾ ਕੇ ਤੋੜ ਲੈਂਦਾ, ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈ। ਕਿਸ ਦੇ ਕੋਲ ਘਰ ਦੇ ਵਿੱਚ ਘਿਓ ਨਹੀਂ ਹੁੰਦਾ ਤਾਂ ਦੂਸਰੇ ਘਰੋਂ ਮੰਗ ਤੇ ਉਹ ਆਵਦੀ ਹਾਂਡੀ ਕਰ ਲੈਂਦਾ। ਜਿੰਦੇ ਕੋਲ ਲੱਸੀ ਨਹੀਂ ਆਈ, ਦੂਏ ਘਰੋਂ ਲੱਸੀ ਲਿਆ ਤੇ ਉਹ ਆਵਦੀ ਘਰੀਂ ਲੱਸੀ ਕਰ ਲੈਂਦਾ। ਕਿਸੇ ਦੇ ਘਰ ਮਹਿਮਾਨ ਆ ਜਾਂਦਾ, ਦੂਸਰੇ ਘਰੋਂ ਮੰਗ ਤੇ ਦੁੱਧ ਲੈ ਜਾਂਦਾ, ਉਹਨਾਂ ਦੇ ਪੈਸੇ ਨਹੀਂ ਹੁੰਦੇ ਆ, ਐਵੇਂ ਦਿੰਦੇ ਆ, ਉਹ ਤਾਂ ਮੁਹੱਬਤ ਹੈਗੀ ਆਈ।
ਆਪਣੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ?
ਸਾਡੇ ਨਾਲ ਇੱਧਰ 5 SP ਹੈ, ਉਹਦੀਆਂ ਦੋ ਆਬਾਦੀਆਂ ਨੇ, ਇੱਕ ਸਿੱਖਾਂ ਵਾਲਾ ਪੰਜ ਵੱਜਦਾ, ਇੱਕ ਕੰਬੋਆਂ ਵਾਲਾ। ਇਸ ਟਾਈਮ ਲਾਧੂਕੇ ਵਸਦੇ ਨੇ, ਉਹਦੇ ਮੁੱਬੇ ਕੇ ਵੱਟੂ ਨੂੰ ਵਸਦੇ ਨੇ, ਵਿੱਚ ਹੋਰ ਕੌਮਾਂ ਵੀ ਨੇ। ਇਸ ਟਾਈਮ ਤੇ 6 SP ਹੈ, 6 SP ਦੇ ਵਿੱਚ ਕੰਬੋਹ ਬਿਰਾਦਰੀ ਵੀ ਹੈ, ਉੱਥੇ ਖੋਖਰ ਬਿਰਾਦਰੀ ਵੀ ਹੈ, ਉੱਥੇ ਫੁੱਲਰਵੰਦ ਬਿਰਾਦਰੀ ਵੀ ਹੈ, ਕੱਲੂ ਬਿਰਾਦਰੀ ਵੀ ਹੈ, ਹੋਰ ਵੀ ਵਿੱਚ ਛੋਟੇ ਲੋਕ ਵਸਦੇ ਨੇ। ਸਾਡੇ ਨਾਲ ਇਸ ਟਾਈਮ ਬੈਲਗੰਜ ਹੈ। ਬੈਲਗੰਜ ਇੱਕ ਫੌਜ ਦਾ ਜ਼ਰਈ ਰਕਬਾ ਹੈ, ਫੌਜ ਦੇ ਅੰਡਰ ਹੈਗਾ ਹੈ। ਉਹਦੇ ਵਿੱਚ ਰਾਕ ਵਸਦੇ ਨੇ ਕੁਝ, ਕੁਝ ਉਹਨਾਂ ਆਪ ਦੀ ਖੁਦ ਕਾਸ਼ਤ ਕਰਦੇ ਨੇ। ਰਾਕਾਂ ਕੋਲੋਂ ਉਹ 9 ਮਣ ਕਣਕ ਲੈਂਦੇ ਨੇ ਸਾਲ ਦੀ, ਠੇਕੇ ਦਿੱਤੀ ਹੋਈ ਜਿਹੜੀ।
ਜਿਹੜੇ ਨਾਲ ਨਾਲ ਵਾਲੇ ਪਿੰਡ ਨੇ ਜੀ?
ਸਾਡੇ ਨਾਲ ਇਹਦੇ ਨੇ 3 SP ਖੁਰਪਾ ਨਾਲ ਖੜਾ ਹੈ। ਹਾਂਜੀ। ਉਹਦੇ ਚ ਵੀ ਐਵੇਂ ਲੋਕਾਂ ਦੇ ਜ਼ਿਮੀਂਦਾਰ ਆਵਦੇ ਖੁਦ ਕਫੀਲ ਹਨ, ਥੋੜ੍ਹੀ ਥੋੜ੍ਹੀ ਜ਼ਮੀਨ ਵਾਲੇ। ਸਾਡੇ ਨਾਲ ਇਸ ਟਾਈਮ ਚੂਹੜਵਾਲ 40-50 ਏਕੜ ਰਕਬਾ ਹੈ ਉਹਦਾ। ਅੱਗੇ 8 SP ਉਹ ਭੰਡਾਰਾ ਇੱਕ ਕੌਮ ਹੈ, ਖਰਲ ਤੋਂ ਭੰਡਾਰਾ ਸੱਦਿਆ ਜਾਂਦਾ ਉਹਨਾਂ ਨੂੰ, ਪਿੱਛੋਂ ਇੰਡੀਆ ਚੋਂ ਆਏ ਹੋਏ। ਉਹਨਾਂ ਦੇ ਥੱਲੇ ਇੱਥੇ ਸਾਡੇ ਪਿੰਡ ਦੇ ਵਿੱਚ ਵੀ ਭੰਡਾਰਾ ਬਿਰਾਦਰੀ ਬੈਠੀ ਹੈ। ਠੀਕ। ਸਾਡੇ ਨਾਲ ਵੱਡਾ ਪਿੰਡ ਆ ਜਾਂਦਾ ਅੱਗੇ, ਇੱਥੋਂ ਸਾਡੇ ਤੋਂ 5-6 ਕਿਲੋਮੀਟਰ ਤੋਂ, ਉਹ ਹੈਗਾ ਹੈ ਸਾਡੇ MPA ਮੀਆਂ ਫਰਖ ਮੁਮਤਾਜ਼ ਮਾਣੇਕੇ ਦਾ। ਇੱਧਰ ਸਾਡੇ ਆ ਜਾਂਦਾ ਹੈ ਇਹ ਕੋਈ 8-9 ਕਿਲੋਮੀਟਰ ਤੋਂ ਪੀਰ ਗਨੀ, ਜਿੱਥੇ ਮੀਆਂ ਰਜ਼ਾ ਹੈ, ਮੀਆਂ ਫਾਰੂਕ ਹੈ, ਰਜ਼ਾ, ਮੀਆਂ ਫਾਰੂਕ ਹੈਗਾ ਹੈ, ਉਹ ਸਾਡੇ MPA ਵੀ ਨੇ ਇਸ ਟਾਈਮ ਦੇ ਕਾਇਮ ਮਕਾਮ ਤੇ MNA ਨੇ। ਮੀਆਂ ਰਜ਼ਾ ਸਾਹਿਬ
MNA ਤੇ MPA।
MNA ਨੇ, ਹਾਂਜੀ। ਤੇ ਮੀਆਂ ਫਾਰੂਕ ਸਾਹਿਬ MPA ਨੇ।
ਅੱਛਾ, ਜਿਹੜੇ ਆਪਣੇ ਨਾਲ ਨਾਲ ਦੇ ਪਿੰਡ ਨੇ ਤੇ ਆਪਣਾ ਪਿੰਡ, ਇਹ ਸਾਰੇ ਸਿੱਖਾਂ ਤੇ ਮੁਸਲਮਾਨਾਂ ਦੇ ਪਿੰਡ ਹੀ ਸੀ?
ਜੀ ਨਹੀਂ, ਮੁਖ਼ਤਲਫ। ਮਾਣੇਕੇ ਪਹਿਲੇ ਪਾਕਿਸਤਾਨ, ਹਿੰਦੁਸਤਾਨ ਦੇ ਇੱਥੇ ਬੈਠੇ ਨੇ, ਇੱਥੋਂ ਦੇ ਰਿਹਾਇਸ਼ੀ ਹਨ। 4 SP, 8 SP, ਇਹ ਹਾਕਮ ਸਿੰਘ ਦਾ, ਉਹ ਜਵਾਹਰ ਸਿੰਘ ਦਾ। ਇਹ ਸਿੱਖਾਂ ਦੇ ਪਿੰਡ ਸੀ, ਉਹਨਾਂ ਦੇ ਰਿਆਇਆ ਹੈ, ਮੁਜ਼ਾਰੇ ਹੈਗੇ ਆ ਜਿਨ੍ਹਾਂ ਨੂੰ ਬੋਲਿਆ ਜਾਂਦਾ। ਠੀਕ। ਬਾਅਦ ਦੇ ਵਿੱਚ ਜਿਹੜਾ 6 SP ਹੈ ਮੁਸਲਮਾਨਾਂ ਦਾ, ਇੱਥੇ ਕੱਲੂ ਕੌਮ ਹੈਗੀ ਹੈ, ਕੰਬੋਹ ਕੌਮ ਹੈਗੀ ਹੈ। ਠੀਕ। 7 SP ਵੱਟੂ ਉੱਥੇ ਬੈਠੇ ਨੇ ਜ਼ਿਆਦਾ, ਕੁਕਾਰੇ ਬੈਠੇ ਨੇ, ਭੱਟੀ ਬੈਠੇ ਨੇ, ਉਹ ਵੀ ਮੁਸਲਮਾਨਾਂ ਦਾ ਪਿੰਡ ਆ। ਅੱਗੇ ਆ ਜਾਂਦਾ ਹੈ ਮੂਸੇਵਾਲ, ਉੱਥੇ ਵੱਟੂ ਬਿਰਾਦਰੀ ਹੈ, ਉਹ ਵੀ ਮੁਸਲਮਾਨਾਂ ਦਾ। ਅੱਗੇ ਫਰੀਦਕੋਟ ਆ ਜਾਂਦਾ ਹੈ, ਉਹ ਵੀ ਮੁਸਲਮਾਨਾਂ ਦਾ। ਐਸ ਤਰਫ ਜਿਹੜਾ ਬੈਲਗੰਜ ਫਾਰਮ, ਇਹ ਆਰਮੀ ਦਾ। ਐਸ ਤਰਫ 3 SP ਆ, ਉਹ ਸਿੱਖਾਂ ਦਾ ਹੈਗਾ। 4 SP ਵੀ ਸਿੱਖਾਂ ਦਾ, 8 SP ਸਿੱਖਾਂ ਦਾ, ਪ੍ਰਤਾਪਾ ਉਹ ਵੀ ਸਿੱਖਾਂ ਦਾ ਹੈਗਾ। ਅੱਗੇ ਨਾਨਕਪੁਰ ਆ ਜਾਂਦਾ ਹੈ, ਉਹ ਵੀ ਸਿੱਖਾਂ ਦਾ ਹੈਗਾ। ਬੇਦੀ ਚੱਕ ਆ ਜਾਂਦਾ, ਉਹ ਵੀ ਸਿੱਖਾਂ ਦਾ। ਗੁਰੂ ਚੱਕ ਆ ਜਾਂਦਾ, ਉਹ ਵੀ ਸਿੱਖਾਂ ਦਾ ਹੈਗਾ। ਅਕਾਲਗੜ੍ਹ ਆ ਜਾਂਦਾ, ਉਹ ਵੀ ਸਿੱਖਾਂ ਦਾ।
ਰਾਓ ਬੈਠੇ ਨੇ ਸਾਰੇ ਹੀ।
ਰਾਓ ਬਿਰਾਦਰੀ ਜਿਹੜੇ ਪਿੰਡਾਂ 'ਚ ਤਕਰੀਬਨ ਇਹ ਸਿੱਖਾਂ ਦੇ ਪਿੰਡ ਹੈਗੇ ਆ। ਆਹ ਭੰਡਾਰਾ ਬਿਰਾਦਰੀ ਜਿਨ੍ਹਾਂ 'ਚ ਬੈਠੇ ਨੇ, ਇਹ ਵੀ ਸਿੱਖਾਂ ਦੇ ਪਿੰਡ ਆ। ਲਾਧੂਕੇ ਬੈਠੇ ਨੇ, ਇਹ ਵੀ ਸਿੱਖਾਂ ਦੇ ਪਿੰਡ ਹੈਗੇ ਆ।
ਠੀਕ। ਅਪਣਾ ਜਿਹੜਾ ਪਿੰਡ ਹੈਗਾ, ਮਤਲਬ ਕਿ ਇਹਦੀ ਫਿਰ ਕਿੰਨੀਆਂ ਪੱਤੀਆਂ ਸੀ, ਕੋਈ ਸੁਣਿਆ ਹੋਵੇ?
ਇਹਦੀ ਜਦੋਂ ਪਹਿਲੇ ਇੱਕੋ ਹੀ ਘਰ ਮਾਲਕ ਆ, 8 SP ਦਾ ਤੇ 4 SP ਦਾ ਇੱਕੋ ਮਾਲਕ ਆ ਹਿੰਦੁਸਤਾਨ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਉੱਤੋਂ ਆਏ ਨੇ, ਉਹ ਦੋ ਪੱਤੀਆਂ ਆਈਆਂ। ਬਾਅਦ ਵਿੱਚ ਛੇ ਹੋ ਗਏ, ਤਿੰਨ ਬੇਟੇ ਉਹਨਾਂ ਦੇ ਆਏ ਮੀਆਂ ਸਾਦਕ ਖਾਨ ਦੇ, ਤਿੰਨ ਬੇਟੇ ਸ਼ੇਰ ਨਵਾਬ ਦੇ ਆਏ। ਛੇ ਪੱਤੀਆਂ ਹੋ ਗਈਆਂ, ਛੇ ਤੋਂ ਅਗਾਂਹ ਉਹਨਾਂ ਦੇ ਬੇਟੇ ਚੱਲਦੇ ਪਏ ਨੇ, ਬੇਟੀਆਂ ਚੱਲਦੀਆਂ ਪਈਆਂ ਨੇ ਵਿੱਚ ਉਹਨਾਂ ਦੇ। ਅੱਗੋਂ ਵਿੱਚੋਂ ਕੁਝ ਰਕਬੇ ਵਿਕ ਗਏ ਨੇ, ਉਹਨਾਂ ਨੇ ਵੇਚ ਦਿੱਤੇ ਆਵਦੀਆਂ ਜ਼ਰੂਰਤਾਂ ਵਾਸਤੇ।
ਤੇ ਆਪਣੇ ਪਿੰਡ 'ਚ ਕੋਈ ਪੁਰਾਣੀ ਮਸਜਿਦ ਹੈਗੀ ਜਿਹੜੀ 47 ਤੋਂ ਪਹਿਲੇ ਦੀ ਤਾਮੀਰ?
ਮਸਜਿਦ ਜਿਹੜੀ ਹਿੰਦੁਸਤਾਨ ਦੇ ਵੇਲੇ ਦੀ ਹੈ, ਉਹ ਖੜੀ ਹੈ, ਕੱਚੀ ਹੈਗੀ ਹੈ, ਹੁਣ ਪੱਕੀ ਹੈ। ਐਸ ਬਾਜ਼ਾਰ ਜਾਓਗੇ ਨਾ, ਸਾਡੇ ਨਾਲ ਖੜਾ, ਹਾਂਜੀ। ਸਾਹਮਣੇ ਮਸਜਿਦ ਉਹ ਆਵੇ, ਉਹ ਪੁਰਾਣੀ ਮਸਜਿਦ ਹੈ। ਜਦੋਂ ਮੀਆਂ ਸਾਦਕ ਖਾਨ ਇਹਨਾਂ ਦਾ ਵਾਲਦ ਆਇਆ ਹੈ, ਇਹ ਬਣੀ ਹੈਗੀ ਹੈ ਤਕਰੀਬਨ 47 ਦੇ ਲਗਭਗ ਦੀ, 47 ਤੋਂ ਪਹਿਲੇ ਦੀ ਬਣੀ ਹੈ, ਪਹਿਲੇ 47 ਦੇ ਉਸੇ ਲਗਭਗ।
ਪਰਾਣੀ ਬਣੀ ਹੈ।
ਹਾਂ, ਪੁਰਾਣੀ, 47 ਤੋਂ ਪਿੱਛੇ ਉਹਨਾਂ ਬਣਾਈ। ਉਹ ਆਏ ਨੇ ਇੱਥੇ ਆਬਾਦ ਹੋਏ ਤੇ ਪਹਿਲੇ ਸਾਡੇ ਵੱਡਿਆਂ ਕੱਚੀ ਬਣਾਈ ਹੋਈ ਹੈ, ਕੱਚੀ ਮਿੱਟੀ ਨਾਲ, ਕਿਉਂਕਿ ਸਿੱਖਾਂ ਦਾ ਪਿੰਡ ਆ, ਅਸੀਂ ਰਿਹਾਇਆ ਐਸਾ ਕੱਚੀ ਬਣਾ ਤੇ ਉਹਦੇ ਚ ਉੱਤੋਂ ਇਹ ਜ਼ਿਮੀਂਦਾਰ ਆ ਗਏ, ਰਕਬਾ ਇਹਨਾਂ ਨੂੰ ਅਲਾਟ ਹੋ ਗਿਆ। ਇਹਨਾਂ ਨੇ ਵੇਖੀ 4-5 ਸਾਲ ਬਾਅਦ ਇਹਨਾਂ ਉਹ ਪੱਕੀ ਕਰ ਲਈ।
ਤੇ ਜਿਵੇਂ ਇੱਥੇ ਸਿੱਖ ਰਹਿੰਦੇ ਸੀ, ਉਹਨਾਂ ਨੇ ਵੀ ਆਪਣੀ ਕੋਈ ਇਬਾਦਤਗਾਹ ਬਣਾਈ ਹੋਈ ਸੀ ਬਾਬਾ?
ਜਿਹੜੇ ਇੱਥੇ ਸਿੱਖ ਰਹਿੰਦੇ ਆ, ਉਹ ਮਾਲਕ ਹੈਗਾ ਹੈ, ਪਹਿਲੇ ਜੁਆਰੇ ਦਾ ਮਾਲਕ ਆ ਇੱਥੇ, ਆਪ ਉਹ ਆਇਆ ਨਹੀਂ, ਅਸੀਂ ਮੁਸਲਮਾਨ ਵਸਦੇ ਆਏ। ਉਹਨਾਂ ਇੱਥੇ ਇਬਾਦਤਗਾਹ ਕੋਈ ਨਹੀਂ ਬਣਾਈ। ਸਾਡੀ ਇਹ ਇਬਾਦਤਗਾਹ ਹੈਗੀ ਹੈ, ਅਸੀਂ ਮੁਸਲਮਾਨ ਹੈ ਸਾਰੇ ਗਾ। ਜਿਹੜੇ ਇਹਨੂੰ ਵਾਹੁੰਦੇ ਆ ਇਸ ਰਕਬੇ ਨੂੰ, ਉਹ ਆਪ ਸਾਡੇ ਕੋਲ ਵੰਡ ਵੰਡ ਲੈ ਜਾਂਦਾ। ਨੰਬਰਦਾਰ ਵੀ ਸਾਡਾ ਦਾਦਾ ਪੜਦਾਦਾ, ਉਹ ਵੰਡ ਸਾਡੇ ਕੋਲ ਵੰਡ ਲੈ ਜਾਂਦਾ ਹੈ, ਜਿਹੜੀ ਫਸਲ ਹੁੰਦੀ ਹੁੰਦੀ ਵੰਡ ਲੈ ਲੈਂਦੇ ਆ।
ਸਹੀ, ਵੀ ਰਹਿੰਦੇ ਨਹੀਂ ਸੀ ਪਿੰਡ 'ਚ?
ਨਹੀਂ, ਇੱਥੇ ਰਹਿੰਦੇ ਨਹੀਂ ਆ, 4 SP ਰਹਿੰਦੇ ਨੇ, 8 SP ਚ ਰਹਿੰਦੇ ਆ। ਉਹਨਾਂ ਨੇ ਬਾਅਦ ਵਿੱਚ ਵੇਚਤਾ, ਸਾਡੇ ਵੱਡਿਆਂ ਨੇ ਕਿਹਾ 17,000 ਦਾ ਵੇਚਦੇ ਆ।
ਠੀਕ ਹੈ।
ਸਾਡੇ ਵੱਡਿਆਂ ਹਿੰਦੁਸਤਾਨ ਤੋਂ 5-6 ਸਾਲ ਪਹਿਲੇ, ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਉਹ ਲੈ ਗਿਆ, ਬੇਦੀ ਲੈ ਗਿਆ ਨਾਨਕਪੁਰ ਵਾਲਾ, 26 ਪਿੰਡਾਂ ਦਾ ਉਹ ਮਾਲਕ ਆ। ਇਹ 27 ਪਿੰਡ ਉਸ ਖਰੀਦ ਲਿਆ 17,000। ਬਾਅਦ ਵਿੱਚ ਸਾਡੇ ਕੋਲ ਵੰਡ ਉਹ ਲੈਂਦਾ ਰਿਹਾ। ਬਾਅਦ ਵਿੱਚ ਤੋਂ ਲੁੱਟ ਪੈ ਗਈ 47 ਦੇ ਵਿੱਚ, ਉਹ ਪਾਰ ਚਲੇ ਗਏ। ਜਿਹੜੇ ਇਹ ਲੋਕ ਆਏ ਸੀ ਉਵੇਂ ਬੈਠੇ ਰਹਿ ਗਏ। ਇੱਥੇ ਇੱਕ ਘਰ ਕਿਰਾੜਾਂ ਦਾ ਹੈਗਾ ਜਿਹੜਾ ਉਹਨਾਂ ਘੱਲਿਆ, ਉਹਨਾਂ ਦੀ ਦੁਕਾਨ ਵੀ ਹੈਗੀ ਆ। ਉਹਨਾਂ ਦਾ ਇੱਥੇ ਕੋਈ ਇਬਾਦਤਗਾਹ ਨਹੀਂ ਆ, ਕੋਈ ਕੁਝ ਨਹੀਂ ਆ, ਕੋਈ ਆਵਦੇ ਅੰਦਰ ਖਾਨੇ ਚ ਬਾਹਰ ਪੁਰ ਲੈਂਦੇ ਸਨ ਥੋੜਾ ਬਹੁਤ ਜੋ ਵੀ ਇਹਨਾਂ ਦੇ। ਹਾਂ, ਇਹਦੇ ਨਾਲ ਮੱਤੇ ਵਾਲਾ ਹੈ, ਉਹਦੇ ਚ ਹੈਗੇ ਆ 3 SP ਦੀ ਉਹ ਆਬਾਦੀ ਹੈ ਮੱਤੇ ਵਾਲਾ, ਜਾਂ ਆਪਣਾ ਵੱਧੂ ਵਾਲਾ ਹੈ, ਉਹ ਵੀ 3 SP ਦੀ ਆਬਾਦੀ ਹੈ, ਉਹ ਵੀ ਸਿੱਖਾਂ ਦਾ ਹੈਗਾ। ਉੱਥੇ ਕੋਈ ਉਹਨਾਂ ਦੀਆਂ ਹੋਸਣ ਇਬਾਦਤ ਗਾਹਾਂ, 4 SP ਚ ਕੋਈ ਨਹੀਂ ਹੈ, 8 SP ਜਿੱਥੇ ਉਹ ਵਸਨੀਕ ਆ।
ਬਸ ਮੱਤੇ ਵਾਲੇ।
ਇਹ ਰਕਬਾ ਉਹਨਾਂ ਦਾ ਬੇਸਿਕ ਆ। ਹਾਂ, ਇੱਕ ਹੈ ਸਾਡੇ ਕੋਲ ਇੱਕ ਕੁਲਤਾਰ ਸਿੰਘ ਹੈਗਾ, ਉਹ ਸਾਡਾ ਖੂਹ ਹੈ, ਬੈਲਗੰਜ ਪੁਲ ਦੇ ਨਾਲ ਉਹਦੇ ਬਣੇ ਚੱਡੇ ਦੇ ਵਿੱਚ ਖੜਾ। ਉੱਥੇ ਛੋਟੀ ਜਿਹੀ ਮਸਜਿਦ ਖੜੀ, ਉੱਥੇ ਇੱਕ ਪੁਰਾਣੀ ਕਬਰ ਖੜੀ ਹੈ। ਉਹ ਕਬਰ ਖੜੀ ਹੈ, ਉਹ ਆਂਹਦੇ ਨੇ ਕੁਲਤਾਰ ਸਿੰਘ ਦੀ ਸੂਹਾ ਦੀ ਢੇਰੀ ਹੈ ਬਣੀ ਹੈ, ਉਹ ਖੜੀ ਹੈ, ਹੋਰ ਕੋਈ ਨਹੀਂ, ਹੋਰ ਨਿਸ਼ਾਨੀ ਉਹਨਾਂ ਦੀ 4 SP ਚ ਕੋਈ ਨਹੀਂ। ਉਹ ਜਿਹੜਾ ਕੁਲਤਾਰ ਸਿੰਘ ਹਾਕਮ ਸਿੰਘ ਦਾ ਬੇਟਾ ਹੈਗਾ ਨਾ, ਉਹਦੀ ਦਸਤੇ ਨਿਸ਼ਾਨੀ ਉੱਥੇ ਉਹਨਾਂ ਦੇ ਮਕਾਨ ਵੀ ਇਸ ਟਾਈਮ ਖੜੇ ਨੇ, ਕਾਇਮ ਮਕਾਮ ਅਜੇ ਮਕਾਨ ਖੜੇ ਨੇ ਪੁਰਾਣੇ।
ਠੀਕ।
ਉਹਦੇ ਵਿੱਚ ਬੈਠੇ ਨੇ ਇਸ ਤਰ੍ਹਾਂ ਜਿੰਦੇ ਕੀ ਕੌਮ ਹੈ, ਖਰਲ ਜਿੰਦੇ ਕੇ ਸਦੀਂਦੇ ਨੇ, ਉਹ ਉਹਦੇ ਵਿੱਚ ਬੈਠੇ ਨੇ।
ਠੀਕ।
ਦੋ ਮਕਾਨ ਹਨ, ਅੱਗੇ ਬਰਾਮਦਾ ਹੈ, ਬਲਹਰੀ ਕਾਇਮ ਖੜਾ ਹੈਗਾ, ਉੱਤੇ ਚੁਬਾਰਾ, ਚੁਬਾਰਾ ਢਹਿ ਗਿਆ। ਉੱਥੋਂ ਦਾ ਮੈਨੂੰ ਸਬੂਤ ਨਹੀਂ ਇਹਨਾਂ ਦੀ ਕੋਈ ਅੰਦਰ ਥੋੜੀ ਬਹੁਤੀ ਇਬਾਦਤਗਾਹ ਹੋਵੇ ਜਾਂ ਨਾ ਹੋਵੇ, ਵੇਖੀ ਅਸਾਂ ਨਹੀਂ।
ਸਕੂਲ ਹੈਗਾ ਸੀ ਆਪਣੇ ਪਿੰਡ 'ਚ?
ਆਪਣੇ ਪਿੰਡ ਦੇ ਵਿੱਚ ਪਹਿਲੇ ਸਕੂਲ ਕੋਈ ਨਹੀਂ ਹੁੰਦਾ ਸੀ ਹਿੰਦੁਸਤਾਨ ਦੇ ਵੇਲੇ।
ਠੀਕ।
ਬਾਅਦ ਵਿੱਚ ਸਾਡੀਆਂ ਹਕੂਮਤਾਂ ਆਈਆਂ ਤੇ ਬਾਅਦ ਵਿੱਚ ਲੜਕੀਆਂ ਦਾ ਸਕੂਲ, ਲੜਕਿਆਂ ਦਾ ਮਨਜ਼ੂਰ ਕਰਾਇਆ, ਉਸ ਤੋਂ ਬਾਅਦ ਅਸੀਂ ਲੜਕੀਆਂ ਦਾ ਕਰਾਇਆ ਹੈ। ਲੜਕੀਆਂ ਦਾ ਪਿੰਡ ਦੇ ਵਿੱਚ ਹੈ, ਲੜਕਿਆਂ ਦਾ ਸਾਡਾ ਬਾਹਰ ਬਾਹਰ ਹੈ।
ਬਾਹਰ ਬਾਹਰ।
ਉਹ ਵੀ ਸਾਡੇ ਜ਼ਿਮੀਂਦਾਰਾਂ ਨੇ ਰਕਬਾ ਦਿੱਤਾ। ਸਾਡਾ ਜਿਹੜਾ ਜ਼ਾਤੀ ਕਬਰਸਤਾਨ ਸਾਡੀ ਗੌਰਮਿੰਟ ਨੇ ਪਾਇਆ ਸਾਨੂੰ, ਜਦੋਂ ਅਲਾਟ ਕੀਤੀ ਨਾ ਦੇ ਨਾਂ, ਪਹਿਲੇ ਸਾਡਾ ਕਬਰਸਤਾਨ ਹੀ ਮੁਸਲਮਾਨਾਂ ਦਾ ਕੋਈ ਨਹੀਂ, ਅਸੀਂ ਬੈਲਗੰਜ ਰੱਖਦੇ ਆਵਦੇ ਮੁਰਦੇ।
ਮੇਲਾ ਲੱਗਦਾ ਆਪਣੇ ਪਿੰਡ 'ਚ ਕੋਈ?
ਸਾਡੇ ਪਿੰਡ 'ਚ ਕੋਈ ਮੇਲਾ ਨਹੀਂ ਲੱਗਦਾ, ਕੋਈ ਠੇਲਾ ਨਹੀਂ ਆਉਂਦਾ, ਕੋਈ ਐਸਾ ਸ਼ੁਗਲ ਨਹੀਂ ਹੁੰਦਾ।
ਠੀਕ ਹੈ।
ਹਾਂਜੀ, ਸਾਡੇ ਨਾਲ ਜਿਹੜਾ ਹੈਗਾ ਇੱਥੇ ਬੈਲਗੰਜ ਦੇ ਵਿੱਚ ਪੁਲ ਲੰਘਦਿਆਂ ਪਾਰ ਖਾਜਾ ਸੈਦ ਜਲਾਲ ਚਿਸ਼ਤੀ, ਬਾਬਾ ਫਰੀਦ ਦੀ ਔਲਾਦ ਦੇ ਵਿੱਚੋਂ, ਉਹਨਾਂ ਦਾ ਮੇਲਾ ਲੱਗਦਾ ਹੈ।
ਸਹੀ।
ਉੱਥੇ ਚੇਤਰ ਦੇ ਵਿੱਚ ਉਹ ਮੇਲਾ ਹੁੰਦਾ ਹੈ।
7 ਚੇਤਰ ਨੂੰ, 6 ਨੂੰ ਸ਼ੁਰੂ ਹੁੰਦਾ, 6 ਤੇ 7 ਤੇ 8 ਤੱਕ ਉਹ ਰਹਿੰਦਾ ਹੈਗਾ। ਉੱਥੇ ਹਰ ਕਿਸਮ ਦੀ ਸਕਾਫਤ ਹੁੰਦੀ, ਕੌਡੀ ਹੁੰਦੀ, ਗੋਲਾਂ ਹੁੰਦੀਆਂ ਨੇ, ਉੱਥੇ ਆਪਣੇ ਅਰਨੋਲੇ ਹੁੰਦੇ ਨੇ, ਬੱਚੇ ਜਾਂਦੇ ਨੇ, ਝੂਲੇ ਹੁੰਦੇ ਨੇ, ਉੱਥੇ ਦੁਕਾਨਾਂ ਹੁੰਦੀਆਂ ਨੇ, ਮਠਿਆਈਆਂ ਹੁੰਦੀਆਂ ਨੇ, ਬਜਾਜੀ ਤੇ ਮਤਲਬ ਜੋ ਚੀਜ਼ ਕਿਸੇ ਖਰੀਦਣੀ, ਕਿਸ ਕਿਸਮ ਦੀ ਖਿਲੌਣਾ, ਹਰ ਇੱਕ ਚੀਜ਼ ਉੱਥੇ ਮਿਲਦੀ ਹੈ।
ਵੰਡ ਤੋਂ ਬਾਅਦ ਕਦੀ ਕੋਈ ਪਿੰਡ ਵੇਖਣ ਆਇਆ ਉਹਨਾਂ ਚੋਂ ਜੀ?
ਉਹਨਾਂ ਸਿੱਖਾਂ ਦੇ ਵਿੱਚੋਂ? ਹਾਂਜੀ। ਨਹੀਂ, ਸਾਡੇ ਪਿੰਡ ਕੋਈ ਨਹੀਂ ਆਇਆ। ਉਹਨਾਂ ਦੇ ਵਿੱਚੋਂ ਇੱਕ ਆਂਦਾ ਕੰਬੋਹ, ਉਹ ਹੈਗਾ 5 SP ਦਾ। ਅੱਛਾ। 5 SP ਦਾ, ਉਹ ਸਾਡੇ ਵਾਲਦ ਦਾ ਵੀ ਸੂਹਾ ਹੈਗਾ। ਅੱਛਾ। ਸਾਡੇ ਨਾਲ ਵਾਲੇ ਗੁਆਂਢੀ ਦਾ, ਬਾਬੇ ਅਲੀ ਮੁਹੰਮਦ ਦਾ ਵੀ ਸੂਹਾ ਹੈਗਾ। ਪੁਲ ਤੇ ਇੱਕ ਰਜਬ ਅਲੀ ਸ਼ੇਖ ਹੈ, ਉਹਦਾ ਵੀ, ਉਹਦੇ ਕੋਲੋਂ ਰਹਿੰਦਾ ਹੁੰਦਾ ਸੀ। ਹੁਣ ਉਹ ਵੀ ਫੌਤ ਹੋ ਗਿਆ, ਹੁਣ 5-6 ਸਾਲਾਂ ਤੋਂ ਉਹ ਬੰਦਾ ਵੀ ਕਦੇ ਨਹੀਂ ਆਇਆ। ਸਹੀ। ਉਹ ਆਂਦਾ ਸੀ, ਕੰਬੋਹ ਹੈਗਾ ਸੀ ਹਿੰਦੂ, ਉਹ ਇੰਡੀਆ ਚੋਂ ਆਂਦਾ ਸੀ, ਉਹ ਸਾਡੇ ਕੋਲ ਫੇਰਾ ਮਾਰ ਜਾਂਦਾ ਸੀ, ਹੋਰ ਬੰਦਾ ਅਸਾਂ ਨਹੀਂ ਵੇਖਿਆ।
ਵੀ ਉਹ 5 SP ਦਾ ਹੈਗਾ?
5 SP ਦਾ ਹੈਗਾ, ਉਹਨਾਂ ਦਾ ਬਾਗ ਵਾਲਾ ਖੂਹ ਵੱਜਦਾ ਸਾਡੇ ਨਾਲ ਪਾਰ ਵਾ, ਸਾਡੇ ਨਾਲ ਗੁਆਂਢੀ ਹੈਗਾ, ਸਾਡੇ ਵੱਡਿਆਂ ਨੂੰ ਜਾਣਦੇ ਆ, ਸਾਡੇ ਵੱਡੇ ਉਹਨਾਂ ਨੂੰ ਜਾਣਦੇ ਆ, ਇੱਕ ਦੂਜੇ ਕੋਲ ਆਂਦੇ ਜਾਂਦੇ ਆ, ਭਾਈ ਚਾਰੇ ਆ। ਉਸ ਬਿਨਾ ਤੇ ਉਹ ਆਂਦਾ ਵੀਜ਼ੇ ਤੇ, ਇੱਥੇ ਮੁੜ ਰਹਿੰਦਾ, ਇੱਥੇ ਸਾਨੂੰ ਸਾਰੇ ਸਾਡੇ ਵੱਡਿਆਂ ਨੂੰ ਮਿਲ ਤੇ ਜਾਂਦਾ, ਸਾਨੂੰ ਆਖ ਜਾਂਦਾ ਵੀ ਕਦੇ ਆਓ ਸਾਡੇ ਕੋਲ। ਇੱਕ ਵਾਰੀ ਉਸ ਆਵਦੇ ਝੋਟੇ ਦੀਆਂ ਤਸਵੀਰਾਂ ਲਿਆਂਦੀ, ਸਾਨੂੰ ਵਿਖਾਈਆਂ ਵੀ ਯਾਰ ਤੁਸੀਂ ਇਹ ਨਾ ਆਖੋ ਵੀ ਉੱਥੇ ਲੋਕ ਭੁੱਖੇ ਨੇ ਤੇ ਉਸ ਆਵਦੀ ਭੁੱਖ ਦੀ ਗਰੀਬੀ ਦੀ ਵਜ੍ਹਾ ਤੋਂ ਇਹ ਪਿਛਾਂਹ ਹਟ ਤੇ ਆ ਯਾਦ ਕਰਦੇ। ਨਹੀਂ, ਅਸੀਂ ਤੁਹਾਡੀ ਚਾਹਤ ਨਾਲ ਆਨੇ ਆਂ, ਮੁਹੱਬਤ ਨਾਲ ਆਨੇ ਆਂ, ਆਵਦੇ ਉਸ ਰਕਬੇ ਨੂੰ ਵੇਖਣ ਆਨੇ ਆਂ, ਤੁਹਾਨੂੰ ਮਿਲਣ ਆਨੇ ਆਂ। ਇਹ ਆ ਗੱਲ।
ਤੇ ਜਿਹੜੇ ਤੁਸੀਂ ਦੱਸਦੇ ਪਏ ਸੀ ਵੀ ਉਹ ਜਿਹੜਾ ਘਰ ਪੁਰਾਣਾ ਖੜਾ ਹੈ, ਉਹ ਪਿੰਡ ਦੇ ਵਿੱਚ ਕਿ ਪਿੰਡ ਤੋਂ ਬਾਹਰ ਹੈ?
ਪਿੰਡ ਤੋਂ ਇੱਥੋਂ 1 ਕਿਲੋਮੀਟਰ ਹੈ ਕਿ 1.5 ਕਿਲੋਮੀਟਰ। ਖੂਹ ਹੈਗਾ ਆ, ਪੱਕੀ ਨਿਕਲੀ ਖੜੀ, ਉੱਥੇ ਨਹਿਰ ਦੇ ਜਾ ਤੇ ਨਹਿਰ ਦੇ ਨਾਲ ਬਿਲਕੁਲ ਖੜਾ। ਉੱਥੇ ਉਹ ਕਮਰੇ ਖੜੇ ਨੇ ਸਿੱਖਾਂ ਦੇ ਪੁਰਾਣੇ, ਦੋ ਕਮਰੇ ਨੇ, ਤਿੰਨ, ਤੇ ਅੱਗੇ ਬਰਾਮਦਾ ਛੋਟਾ ਜਿਹਾ, ਹਾਲੀ ਉਹਦੇ ਵਿੱਚ ਘਰ ਵਸਦੇ ਪਏ ਨੇ ਸਾਡੇ ਮੁਸਲਮਾਨਾਂ ਦੇ, ਜਿੰਦੇ ਕੀ ਕੌਮ ਹੈ ਜਿਹੜੇ ਵਿੱਚ ਬੈਠੇ ਨੇ। ਬਹੁਤ ਅੱਛੇ ਖੜੇ ਕਮਰੇ ਹਾਲੀ ਸੈੱਟ ਕਰਨ। ਕੁਲਤਾਰ ਸਿੰਘ ਉਹਦਾ ਨਾਂ, ਉਹਦੀ ਉਹ ਢੇਰੀ ਜਿਹੜੀ ਉਹ ਮਿੱਟੀ ਦੀ ਕਬਰ ਵਾਲੀ, ਉਹ ਮਸਜਿਦ ਹੈ ਤੇ ਮਸਜਿਦ ਦੇ ਨਾਲ ਇੱਥੇ ਹੈ, ਅਜੇ ਨਿਸ਼ਾਨ ਖੜਾ ਹੈ, ਟੁੱਟੀ ਭੰਨੀ ਜਿਹੀ ਉਹ ਖੜੀ ਕਬਰ।
ٹھیک ہو گیا جی، ਬੜੀ ਮਿਹਰਬਾਨੀ، ਤੁਸੀਂ ਸਾਨੂੰ ਟਾਈਮ ਦਿੱਤਾ۔
ਜ਼ਿੰਦਾਬਾਦ।
ਬਹੁਤ ਸ਼ੁਕਰੀਆ ਜੀ।
ਬਿਸਮਿੱਲਾ।
ਬੜੀ ਮਿਹਰਬਾਨੀ ਤੁਹਾਡੀ।